ਕੀ ਆਈਸ ਹੁਣ ਚੈੱਕ ਪੁਆਇੰਟ ਦੇ ਬਹਾਨੇ ਪੰਜਾਬੀ ਟਰੱਕ ਡਰਾਈਵਰਾਂ ਨੂੰ ਟਾਰਗੇਟ ਕਰ ਰਹੀ ਹੈ? ਹਰਜਿੰਦਰ ਸਿੰਘ ਦੀ ਇੰਗਲਿਸ਼ ਤਾਂ ਚੰਗੀ ਸੀ। ਉਸ ਦੀ ਇੱਕ ਵੀਡੀਓ ਰਿਲੀਜ਼ ਹੋਈ ਹੈ ਜੋ ਕਿ ਵਾਇਰਲ ਹੋ ਚੁੱਕੀ ਹੈ। ਉਹ ਅੰਗਰੇਜ਼ੀ ਚੰਗੀ ਤਰ੍ਹਾਂ ਬੋਲ ਲੈਂਦਾ ਸੀ। ਫਿਰ ਕਹਾਣੀ ਕੀ ਹੈ ਤੇ ਜਾ ਕਿੱਧਰ ਨੂੰ ਰਹੀ ਹੈ? ਹੁਣ ਪੰਜਾਬੀ ਟਰੱਕਰਸ ਨੂੰ ਜ਼ਿਆਦਾ ਸੁਚੇਤ ਹੋਣਾ ਪਏਗਾ। ਕੀ ਕਮਿਊਨਿਟੀ ਨੂੰ ਹੋਰ ਗੌਰ ਕਰਨ ਦੀ ਲੋੜ ਹੈ? ਗੱਲ ਕਰਾਂਗੇ ਉਸ ਨਵੇਂ ਵੀਡੀਓ ਸਬੂਤ ਦੇ ਬਾਰੇ ਜੋ ਨਿਊ ਮੈਕਸੀਕੋ ਪੁਲਿਸ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਇਹ ਵੀਡੀਓ ਹਰਜਿੰਦਰ ਸਿੰਘ ਦੇ ਨਾਲ ਜੁੜਿਆ ਹੋਇਆ ਹੈ, ਉਹੀ ਟਰੱਕ ਡਰਾਈਵਰ ਜੋ Florida ਟਰਨਪਾਈਕ ਤੇ ਹੋਏ ਹਾਦਸੇ 'ਚ ਤਿੰਨ ਮੌਤਾਂ ਦੇ ਲਈ ਜ਼ਿੰਮੇਵਾਰ ਆਖਿਆ ਜਾ ਰਿਹਾ ਹੈ। ਤਾਂ ਸਵਾਲ ਹੈ, ਕੀ Florida checkpoints ਸਿਰਫ ਪੰਜਾਬੀ ਇਮੀਗ੍ਰੈਂਟ ਟਰੱਕ ਡਰਾਈਵਰਸ ਨੂੰ ਟਾਰਗੇਟ ਕਰਨ ਲਈ ਬਣਾਏ ਜਾ ਰਹੇ ਨੇ? ਤਾਂ ਇਸ ਦਾ ਜਵਾਬ ਹੈ ਨਹੀਂ। ਇਹ ਪਾਲਿਸੀ ਸਾਰੇ ਡਰਾਈਵਰਸ ਲਈ ਹੈ, ਪਰ ਇਮੀਗ੍ਰੈਂਟ ਡਰਾਈਵਰਸ ਲਈ ਚੈਲੰਜ ਇਸ ਲਈ ਵੱਧ ਗਿਆ ਕਿਉਂਕਿ ਉਹਨਾਂ ਨੂੰ ਡਾਕੂਮੈਂਟੇਸ਼ਨ, ਇਮੀਗ੍ਰੇਸ਼ਨ ਸਟੇਟਸ ਤੇ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਹੁਣ ਸਾਬਿਤ ਕਰਨੀ ਹੋਏਗੀ। ਦੋਸਤੋ, ਟਰੱਕਿੰਗ ਸਾਡੀ ਕਮਿਊਨਿਟੀ ਦੀ ਬੈਕਬੋਨ ਹੈ ਤੇ ਸੇਫਟੀ ਤੇ ਲੀਗਲ ਕੰਪਲਾਈਂਸ ਵੀ ਜ਼ਰੂਰੀ ਹੈ। ਸੋ ਇਸ ਲਈ ਜ਼ਰੂਰੀ ਹੈ ਕਿ ਕੋਈ ਵੀ ਕਮਿਊਨਿਟੀ ਅਨਫੇਅਰਲੀ ਟਾਰਗੇਟ ਨਾ ਕੀਤੀ ਜਾਵੇ। ਤੁਹਾਡੀ ਕੀ ਰਾਏ ਹੈ Florida ਦੇ ਇਸ ਨਵੇਂ ਹੁਕਮ ਦੇ ਬਾਰੇ? ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ।